ਸਾਥੀਓ, ਪ੍ਰਸ਼ਾਸਨ ਜਿਹੜਾ ਸਾਨੂੰ ਰੋਜ਼ ਲਾਰੇ ਲਾਉਂਦਾ ਸੀ ਜੁਆਇਨਿੰਗ ਦਵਾਵਾਂਗੇ, ਚਲੋ ਹੁਣ ਇਹਨਾਂ ਤੋਂ ਹੀ ਮੰਗਾਂਗੇ ਜੁਆਇਨਿੰਗ। ਦਿਓ, ਮੰਗੋ ਇਹ ਤੋਂ ਭੀਖ ਇਹਨਾਂ ਤੋਂ ਸਾਰਿਆਂ ਤੋਂ। ਚਲੋ ਚਲੋ ਸਾਰੇ, ਅੱਜ ਚਾਹੇ ਮਰ ਕੇ ਜਾਵਾਂਗੇ, ਚਾਹੇ ਸਾਨੂੰ ਚੱਕ ਕੇ ਲੈ ਜਾਣ, ਚਾਹੇ ਸਾਨੂੰ ਜੁਆਇਨਿੰਗ ਦੇ ਦੇਣ।
ਚਲੋ ਚਲੋ ਸਾਰੇ।
ਸਾਨੂੰ ਜੁਆਇਨਿੰਗ।
ਤੁਹਾਡੇ ਨਾਲ ਆਏ, ਕਿਹੜਾ ਸਾਥ ਹੈ ਸਰ ਤੁਹਾਡਾ?
ਨਹੀਂ ਰੁਕਣਾ ਯਾਰ, ਹੁਣ ਨਹੀਂ ਰੁਕਣਾ। ਦਿਓ ਸਰ ਸਾਨੂੰ ਜੁਆਇਨਿੰਗ। ਕੋਈ ਫਰਕ ਨਹੀਂ ਪੈਂਦਾ ਸਾਡੇ ਤੋਂ। ਕੋਈ ਫਰਕ ਨਹੀਂ ਪੈਂਦਾ ਸਾਨੂੰ, ਕੋਈ ਗੱਲ ਨਹੀਂ, ਸਾਨੂੰ ਜੁਆਇਨਿੰਗ ਦਿਓ।
ਇੱਥੇ ਖੜੇ ਆ, ਸਾਨੂੰ ਜੁਆਇਨਿੰਗ ਦੇ ਦਿਓ।
ਸਾਨੂੰ ਕੋਈ ਫਰਕ ਨਹੀਂ ਪੈਂਦਾ ਸਰ, ਸਾਨੂੰ ਜੁਆਇਨਿੰਗ ਚਾਹੀਦੀ ਹੈ, ਹੋਰ ਕੁਝ ਨਹੀਂ ਚਾਹੀਦਾ। ਅਸੀਂ ਤਾਂ ਇਹ ਬੈਠੇ ਤੁਹਾਡੇ ਪੈਰ ਫੜਦੇ ਆ।
ਦੁੱਖ ਨਹੀਂ ਹੈ ਇਸ ਚੀਜ਼ ਦਾ।
ਪੂਜਾ, ਪੂਜਾ।
ਪੂਜਾ, ਕੋਈ ਫਰਕ ਨਹੀਂ ਪੈਣਾ ਇਹਨਾਂ ਨੂੰ, ਆ ਜਾ।
ਨੋ ਪੂਜਾ, ਪਾਗਲ, ਇਹ ਨਹੀਂ ਕਰਨਾ।
ਮੈਂ ਨਹੀਂ ਜਾਣਾ ਯਾਰ, ਮੈਂ
ਪੂਜਾ, ਇਹ ਨਹੀਂ ਕਰਨਾ। ਨੋ ਪੂਜਾ, ਨੋ।
ਹੱਸੀ ਆਈ ਜਾਂਦੀ ਹੈ।
ਪੂਜਾ, ਇਹ ਨਹੀਂ ਕਰਨਾ।
1% ਤਾਂ ਪੋਜ਼ਿਟਿਵ ਆ ਰਹੀ ਹੈ ਨਾ ਸਾਨੂੰ।
ਪੂਜਾ, ਇਹ ਨਹੀਂ ਕਰਨਾ, ਨੋ।
ਹੌਸਲੇ ਨਾਲ ਹੀ ਜੌਬ ਚਾਹੀਦੀ ਸਾਨੂੰ।
ਜੋਬ ਲੈ ਰਹੇ ਆ।
ਖੜੀ ਹੋ ਪੁੱਤ, ਖੜੀ ਹੋ, ਖੜੀ ਹੋ। ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਖੜੀ ਹੋ। ਇਹ ਬਿਠਾਓ ਉੱਥੇ, ਪਾਣੀ ਪਿਲਾਓ।
1% ਵੀ
ਪਾਣੀ ਲਿਆ ਦੋ ਬੋਤਲ ਚ।
ਪਾਣੀ ਲਿਆਓ ਕੁੜੀਓ, ਖੜੀ।
ਕੁੜੀਏ, ਦੇ ਦਿਓ, ਪਾਣੀ ਦੇ ਦਿਓ।
ਤੁਹਾਨੂੰ ਕੀ ਕਹਿ ਕੇ ਗਿਆ ਸੀ ਮੈਂ? ਤੁਹਾਨੂੰ ਕੀ ਕਹਿ ਕੇ ਗਿਆ ਸੀ? ਨਾ, ਨਾ, ਹੁਣ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਬੋਲੋ, ਇੱਕ ਜਣਾ ਬੋਲੋ।
ਤੁਸੀਂ ਰੌਲਾ ਪਾ, ਸੁਣ ਲਓ, ਸੁਣ ਲਓ।
ਤੁਸੀਂ ਕਹਿੰਦੇ ਸੀ ਪੋਜ਼ਿਟਿਵ
ਉਹ ਇਹਨੂੰ ਚੱਕ ਕੇ ਉੱਥੇ ਬਿਠਾਓ।
ਯਾਰ, ਇਹਨੂੰ ਸਾਈਡ।
ਪਾਣੀ ਲਿਆਓ।
ਚੱਕ ਕੇ ਬਿਠਾਓ। ਬੱਚੇ, ਮੇਰੇ ਪੈਰਾਂ ਦੇ ਹੱਥ ਲਾਉਣ ਨਾਲ ਕੀ ਹੋ ਜਾਊਗਾ?
ਸਾਈਨ ਮਿਲੇ ਤਾਂ ਅਸੀਂ ਪੋਜ਼ਿਟਿਵ।
ਕੁਰਸੀ ਬਿਠਾ ਲਓ ਜੀ, ਕਹਿੰਦੇ ਹਵਾ ਛੱਡੋ ਮਾੜੇ। ਉਹ ਹਵਾ ਛੱਡੋ ਥੋੜੀ, ਹਵਾ ਛੱਡੋ।
ਹਵਾ ਛੱਡੋ, ਘਬਰਾ ਨਾ, ਮਿਲ ਕੇ ਜਾਣਾ।
ਹਵਾ ਛੱਡੋ।
ਪਾਣੀ ਪਿਲਾ ਦਿਓ। ਹਾਂ, ਹੁਣ ਮੇਰੀ ਗੱਲ ਸੁਣੋ, ਹੁਣ ਦੱਸੋ।
ਤੁਸੀਂ ਕਹਿੰਦੇ ਸੀ
ਸਰ, ਸਾਡਾ ਹੱਲ ਦੱਸੋ ਕਦੋਂ?
ਬੱਚੇ, ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ। ਕੱਲ ਮੈਂ ਕੀ ਕਹਿ ਕੇ ਗਿਆ ਸੀ ਤੁਹਾਨੂੰ?
ਪੋਜ਼ਿਟਿਵ ਸੋਚੋ।
ਹਾਂ।
ਕਿੰਨਾ ਕੁ ਚਿਰ ਸੋਚ
ਹੁਣ ਮੇਰੀ ਤੁਸੀਂ ਸੁਣਦੇ ਹੀ ਨਹੀਂ।
ਇੱਕ ਵਾਰ
ਮੈਂ ਕੀ ਕਹਾਂ ਤੁਹਾਨੂੰ? ਮੇਰੀ ਸੁਣਦੇ ਹੀ ਨਹੀਂ, ਠੀਕ ਹੈ ਨਾ? ਮੇਰੀ ਗੱਲ ਸੁਣੋ, ਮੈਂ ਤਾਂ ਜੋ ਤੁਹਾਡੇ ਲਈ ਜਿੰਨਾ ਮੇਰੇ ਤੋਂ ਬਣ ਸਕਦਾ ਸੀਗਾ, ਮੈਂ ਉਹ ਤੋਂ ਬਹੁਤ ਵੱਧ ਚੜ੍ਹ ਕੇ ਕੀਤਾ ਹੈ। ਹੁਣ ਤੁਸੀਂ ਮੇਰੀ, ਤੁਸੀਂ ਦੱਸੋ, ਸੁਣ ਲਓ ਮੈਡਮ, ਸੁਣ ਲਓ, ਸੁਣ ਲਓ। ਅੱਜ ਡਿਪਟੀ ਸਾਹਿਬ ਨਾਲ ਗੱਲ ਹੋ ਗਈ ਸੀਗੀ ਸਵੇਰੇ, ਮੈਨੂੰ 6 ਵਜੇ ਫੋਨ ਆ ਲਿਆ। ਡਿਪਟੀ ਸਾਹਿਬ ਕਹਿੰਦੇ ਵੀ ਦਾਨਿਸ਼, ਵੀ ਆਪਾਂ ਚੱਲਦੇ ਆ ਇਹਨਾਂ ਨਾਲ ਯਾਰ, ਵੀ ਇਹਨਾਂ ਦੇ ਦੋ ਕੁ ਕੁੜੀਆਂ ਨੇ ਨਾ, ਇਹਨੂੰ ਹਸਪੀਟਲ ਲੈ ਜਾਓ। ਇੱਕ ਬਲਵਿੰਦਰ, ਇਹਨੂੰ ਹਸਪੀਟਲ ਲੈ ਜਾਓ। ਮੇਰੀ ਗੱਲ ਸੁਣੋ। ਡਿਪਟੀ ਸਾਹਿਬ ਸਵੇਰੇ ਮੈਨੂੰ ਫੋਨ ਆਇਆ 6 ਵਜੇ, ਮੈਨੂੰ ਕਹਿੰਦੇ ਦਾਨਿਸ਼ ਵੀ ਮੈਂ ਨਾਲ ਚੱਲਦਾ, ਤੂੰ ਚੱਲ, ਵੀ ਆਪਾਂ ਇਹਨਾਂ ਦੇ ਦੋ ਬੰਦੇ ਲੈ ਕੇ ਐਜੂਕੇਸ਼ਨ ਡਿਪਾਰਟਮੈਂਟ ਚੱਲਦੇ ਆਂ, ਵੀ ਆਪਾਂ ਪੁੱਛਦੇ ਆਂ ਵੀ ਕਿਉਂ ਨਹੀਂ ਯਾਰ ਕੰਮ ਹੋ ਰਿਹਾ ਹੈਗਾ। ਹੁਣ ਇਹ ਕੰਮ ਹੋ ਗਿਆ, ਦੱਸੋ ਮੈਂ ਕੀ ਕਹਿਣਾ ਡਿਪਟੀ ਸਾਹਿਬ ਨੂੰ? ਮੈਂ ਉਹਨਾਂ ਨੂੰ ਦੱਸਿਆ, ਮੈਂ ਸਰ ਇਹ ਕੰਮ ਹੋ ਗਿਆ। ਕਹਿੰਦੇ ਯਾਰ ਫਿਰ ਤੂੰ ਉੱਥੇ ਜਾ, ਆਪਾਂ ਐਜੂਕੇਸ਼ਨ ਡਿਪਾਰਟਮੈਂਟ ਕੀ ਕਰਨ ਜਾਣਾ?
ਬਾਕੀ, ਹਾਂ, ਬਾਕੀਆਂ ਨੂੰ ਲੈ।
ਮੈਡਮ, ਮੈਂ ਤਾਂ ਉਰੇ ਤੁਹਾਡੀ ਰਾਖੀ ਕਰਨੀ ਹੈ ਕਿ ਉੱਥੇ ਤੁਹਾਡਾ ਕੰਮ ਕਰਾਉਣਾ?
ਹੋਰ ਬੰਦੇ ਨਹੀਂ
ਨਹੀਂ, ਫਿਰ ਮੇਰੀ ਗੱਲ ਸੁਣੋ, ਤੁਸੀਂ ਇੱਕ ਜਗ੍ਹਾ ਬੈਠੇ ਸੀ, ਸੁਣ ਲਓ, ਸੁਣ ਲਓ।
ਇੱਕ ਜਗ੍ਹਾ ਬੈਠੇ ਸੀਗੇ ਤੁਸੀਂ, ਹੁਣ ਤੁਸੀਂ ਆਪ ਇਹ ਸਟੈਪ ਚੱਕਿਆ। ਮੈਂ ਤੁਹਾਨੂੰ ਕੱਲ ਵਾਅਦਾ ਕਰਕੇ ਗਿਆ ਸੀ, ਮੈਂ ਤੁਸੀਂ ਪੋਜ਼ਿਟਿਵ ਰਹੋ ਇੱਕ ਦਿਨ, ਠੀਕ ਹੈ ਨਾ, ਵੀ ਮੈਂ ਵੀ ਕੁਝ ਪੋਜ਼ਿਟਿਵ ਕਰਨ ਦੀ ਕੋਸ਼ਿਸ਼ ਕਰੂੰਗਾ।
ਇਹ ਤੋਂ ਪਹਿਲਾਂ
ਅਸੀਂ ਸਾਰੇ ਟਰਾਈ ਕਰ ਰਹੇ ਹਾਂ।
ਇਹ ਤੋਂ ਪਹਿਲਾਂ ਜੋ ਵਾਅਦੇ
ਬੱਚੇ ਤੁਸੀਂ ਮੇਰੀ ਗੱਲ ਸੁਣ, ਬੱਚੇ ਮੇਰੀ ਗੱਲ, ਕਿੱਥੇ ਤੁਸੀਂ ਸੁਣਦੇ ਤਾਂ ਹੈ ਨਹੀਂ, ਤੁਸੀਂ ਤਾਂ ਆਪਣੇ ਆਪ ਨੂੰ ਨੁਕਸਾਨ ਕਰਨ ਦੀ ਕਰਦੇ ਹੋ। ਤੁਸੀਂ ਤਾਂ ਆਪਣੇ ਆਪ ਨੂੰ ਨੁਕਸਾਨ ਕਰਨ ਦੀ ਕਰਦੇ। ਡਿਪਟੀ ਸਾਹਿਬ ਇੰਨੇ ਵਰੀਡ ਨੇ, ਉਹ ਕਹਿੰਦੇ ਯਾਰ ਦਨਸ਼ ਵੀ ਇਹਨਾਂ ਬੱਚਿਆਂ ਦਾ ਕੀ ਕਸੂਰ ਆ ਦੱਸ। ਕਹਿੰਦੇ ਵੀ ਸੁਣੋ, ਹੁਣ ਸਿਚੁਏਸ਼ਨ ਇਹੋ ਜਿਹੀ ਆ, ਤੁਸੀਂ ਵੀ ਥੋੜਾ ਜਿਹਾ ਸਮਝੋ। ਮੈਂ ਹੁਣ ਸਾਨੂੰ ਥੋੜਾ ਜਿਹਾ ਟਾਈਮ ਦੇ ਦਿਓ। ਮੈਂ ਡਿਪਟੀ ਸਾਹਿਬ ਸੁਣ ਲਓ, ਸੁਣ ਲਓ। ਮੈਂ
ਕੋਰਟ ਕੇਸ ਕਦੋਂ ਖਤਮ ਹੋਇਆ ਇਹ?
6 ਮਹੀਨੇ ਹੋ ਗਏ।
6 ਮਹੀਨੇ ਹੋ ਗਏ, ਮਾਰਚ
12 ਪੇਪਰ ਵੀ ਹੋ ਗਿਆ।
ਮੈਨੂੰ ਤੁਹਾਡੀ ਕੱਲੀ ਕੱਲੀ ਡੇਟ ਪਤਾ ਕੀ ਕੀ ਹੋਇਆ ਤੁਹਾਡੇ ਨਾਲ।
35-36 ਦਿਨ ਹੋ ਗਏ ਜੀ।
ਬੇਟਾ 35-36 ਦਿਨ ਫਿਰ ਤਾਂ ਕੰਮ ਕਈ ਵਾਰ ਚੱਲ ਪੈਂਦਾ। ਸਾਡੀ ਜੁਆਇਨਿੰਗ ਨੂੰ 6-6 ਮਹੀਨੇ ਲੱਗ ਗਏ ਸੀ, ਤਾਂ ਚੱਲਦੀ
ਪੈ ਜੂਗੀ ਨਾ, ਮਤਲਬ ਕੰਮ ਸਾਰਾ ਡਨ ਆ, ਫਿਰ ਵੀ ਅਲਟੀਮੇਟਮ ਦੇ ਰਹੇ ਵੀ ਐ
ਇੱਕ ਅੱਧੇ ਦਿਨ ਚ ਹੋ ਵੀ ਜਾਣਾ ਹੋਣਾ ਕੰਮ। ਤੁਸੀਂ
ਚਲੋ ਹੁਣ ਮੇਰੀ ਗੱਲ ਸੁਣੋ।
ਰੱਖੀਆਂ ਜਾ ਰਹੀਆਂ ਨੇ।
ਮਿਲੇ ਤਾਂ ਸਰ, ਕੱਲ ਐਸਡੀਐਮ ਸਾਹਿਬ ਆਏ ਸੀ। ਸਰ, ਐਸਡੀਐਮ ਸਾਹਿਬ ਆਏ ਸੀ ਕੱਲ, ਕਹਿੰਦੇ ਸੀ 12 ਵਜੇ।
ਦੇਖੋ, ਅਸੀਂ ਐਸਡੀਐਮ ਸਾਹਿਬ ਆਏ ਸੀਗੇ, ਅਸੀਂ ਉੱਤੇ ਟਰਾਈ ਕਰੀ ਜਾਂਦੇ ਹਾਂ, ਅਸੀਂ ਵੀ ਸਾਡਾ ਤੁਹਾਡਾ ਕੰਮ ਹੋ ਜਾਵੇ। ਅਸੀਂ ਕੰਟੀਨਿਊਸਲੀ ਅਸੀਂ ਉਹਨਾਂ ਨਾਲ ਨਹੀਂ, ਮੈਂ ਮੰਨਦਾ ਤੁਹਾਡੀ ਗੱਲ, ਪਤਾ ਹੀ ਹੈ, ਪਰ ਆਇਆ ਵੀ ਕੁਝ ਚੀਜ਼ਾਂ ਕਈ ਵਾਰ ਹੁਣ ਲੱਗ ਜਾਂਦਾ ਟਾਈਮ। ਅਸੀਂ ਆਪਦੇ ਵੱਲੋਂ ਅਸੀਂ ਟਰਾਈ ਕਰੀ ਜਾਂਦੇ ਹਾਂ ਉੱਤੇ ਵੀ, ਅਸੀਂ ਗੱਲ ਕਰਕੇ ਵੀ ਤੁਹਾਡੀ
ਸਾਡੇ ਨਾਲ ਤਾਂ ਤੁਹਾਡਾ ਕੋਈ ਨਾ ਤਾਂ ਅਸੀਂ ਦੇਖ ਐਜੂਕੇਸ਼ਨ ਡਿਪਾਰਟਮੈਂਟ, ਠੀਕ ਹੈ ਨਾ, ਨਾ ਹੀ ਸੁਣੋ ਮੈਡਮ, ਸਾਡਾ ਸਿਰਫ ਤੁਹਾਡੀ ਜ਼ਿੰਮੇਵਾਰੀ ਆ।
ਹਾਂਜੀ,
ਮੈਂ ਤਾਂ ਤੁਹਾਡੇ ਪੇਰੈਂਟਸ ਦੇ ਨੰਬਰ ਲਏ ਸੀਗੇ, ਉਹਨਾਂ ਨੂੰ ਜ਼ਰੂਰ ਮੈਂ ਗੱਲ ਕਰਨੀ ਆ ਵੀ ਬੱਚਿਆਂ ਦਾ ਅਸੀਂ ਧਿਆਨ ਰੱਖ ਰਹੇ ਹਾਂ, ਵੀ ਤੁਸੀਂ ਹੋ ਸਕਦਾ ਤੁਸੀਂ ਵੀ ਆ ਜਾਓ, ਠੀਕ ਹੈ? ਸੁਣੋ ਸੁਣੋ, ਠੀਕ ਹੈ ਨਾ, ਕੋਈ ਨਹੀਂ ਮੈਡਮ, ਠੀਕ ਹੈ ਨਾ। ਹੁਣ ਰਾਤ ਸਾਡੀ ਸਾਰਾ ਕੁਝ ਸਮਝਾਉਣ ਤੋਂ ਬਾਅਦ।
ਜੈ ਜਨਤਾ, ਜੈ ਸੰਘਰਸ਼ ਜਿੱਤ ਲੜਦੇ ਲੋਕਾਂ ਦੀ। ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਕਿ ਆਪਣਾ 29 ਸਤੰਬਰ ਤੋਂ ਜਿਹੜਾ ਲਗਾਤਾਰ ਧਰਨਾ ਉਹ ਅਨੰਦਪੁਰ ਸਾਹਿਬ ਦੇ ਪਿੰਡ ਗੰਭੀਰਪੁਰ ਵਿਖੇ ਲਗਾਤਾਰ ਚੱਲ ਰਿਹਾ ਹੈ। ਸਰਕਾਰ ਸਾਡਾ ਕੰਮ ਕਰਦੀ ਕਿਤੇ ਵੀ ਨਜ਼ਰ ਨਹੀਂ ਆ ਰਹੀ। ਅਸੀਂ ਸ਼ਾਂਤ ਬੈਠ ਕੇ ਦੇਖ ਲਿਆ, ਅਸੀਂ ਰੋਸ ਪ੍ਰਦਰਸ਼ਨ ਕਰਕੇ ਦੇਖ ਲਏ, ਪਰ ਇਹਨਾਂ ਦੇ ਜਿਹੜੇ ਕੰਨ ਤੇ ਉਹ ਜੂੰ ਵੀ ਨਹੀਂ ਸਰਕਦੀ। ਉੱਪਰ ਦੀ ਇਹ ਸਾਡੇ ਨਾਲ ਡੀਲ ਕਰਨ ਤੇ ਉਤਰ ਆਏ ਨੇ ਕਿ ਪਹਿਲਾਂ ਤੁਸੀਂ ਇਹ ਚੀਜ਼ ਕਰੋ ਤਾਂ ਅਸੀਂ ਤੁਹਾਡੀ ਲਿਸਟ ਪਾਵਾਂਗੇ, ਤੁਸੀਂ ਇਹ ਚੀਜ਼ ਕਰੋ ਤਾਂ ਅਸੀਂ ਇਹ ਕਰਾਂਗੇ। ਕਿ ਸਾਡੇ ਲਈ 4 ਪੇਪਰ ਦੇਣੇ ਜ਼ਰੂਰੀ ਨਹੀਂ ਸੀ? ਪਹਿਲਾਂ 3 ਪੇਪਰ ਦਿੱਤੇ, ਕੋਰਟ ਵੱਲੋਂ ਸਾਡਾ ਇੱਕ ਪੇਪਰ ਕੈਂਸਲ ਹੋਇਆ, ਅਸੀਂ ਚੌਥਾ ਪੇਪਰ ਫੇਰ ਦਿੱਤਾ, ਫੇਰ ਦੁਬਾਰਾ ਮੈਰਿਟ ਬਣੀ, ਅਸੀਂ ਮੈਰਿਟਾਂ ਦੇ ਵਿੱਚ ਆਏ। ਸਾਡਾ ਇਹ ਕਸੂਰ ਹੈ? 4 ਪੇਪਰ ਇਹਨਾਂ ਦੇ ਲਈ ਜ਼ਰੂਰੀ ਨਹੀਂ ਸੀ ਜੋ ਸਾਡੇ ਨਾਲ ਹੁਣ ਡੀਲ ਕਰਨ ਤੇ ਉਤਰ ਆਈ ਹੈਗੀ? ਸਾਡੀ ਇੱਕ ਭੈਣ ਦੀ ਪਹਿਲਾਂ ਉੱਥੇ ਡੈਥ ਹੋ ਗਈ ਸੀਗੀ ਪੇਪਰ ਜਾਂਦੀ ਦੀ। ਕੀ ਉਹ ਹੋਰ ਚਾਹੁੰਦੇ ਨੇਗੇ ਕਿ ਇਹਨਾਂ ਦੇ ਜਿਹੜੇ ਸਾਡੇ ਹੋਣ ਵਾਲੇ ਅਧਿਆਪਕ ਨੇ ਉਹ ਹੋਰ ਮਰਨ, ਉਹ ਹੋਰ ਸੜਕਾਂ ਤੇ ਰੁਲਣ? ਸਾਨੂੰ ਕੋਈ ਸ਼ੌਂਕ ਨਹੀਂ ਹੈਗਾ ਸੜਕਾਂ ਤੇ ਬੈਠਣ ਦਾ। ਅਸੀਂ ਕਦੇ ਵੀ ਕੋਈ ਨਾਜਾਇਜ਼ ਮੰਗ ਇਹਨਾਂ ਤੋਂ ਕਦੇ ਨਹੀਂ ਕੀਤੀ ਹੈਗੀ। ਅਸੀਂ ਸਿਰਫ ਆਪਣੇ ਹੱਕ ਮੰਗ ਰਹੇ ਹਾਂਗੇ। 4 ਪੇਪਰ ਪਾਸ ਕੀਤੇ ਨੇ, ਸਾਨੂੰ ਸਾਡਾ ਹੱਕ ਦਿਓ। ਸਾਡਾ ਹੱਕ ਬਣਦਾਗਾ ਸਕੂਲਾਂ ਦੇ ਵਿੱਚ ਜਾ ਕੇ ਅਸੀਂ ਬੱਚਿਆਂ ਨੂੰ ਪੜ੍ਹਾਈਏ।
ਤਾਂ ਸਾਡੇ ਜਿਹੜੇ ਘਰੇ ਬੈਠੇ ਨੇ ਨਾ ਸਾਥੀ, ਸਾਡੇ ਹੱਥ ਜੋੜ ਕੇ ਅਪੀਲ ਹੈ ਉਹਨਾਂ ਨੂੰ ਵੀ ਵੱਧ ਤੋਂ ਵੱਧ ਕੇ ਸਾਡਾ ਇੱਥੇ ਸਾਥ ਦਿਓ। ਘਰੇ ਬੈਠ ਕੇ ਮੂਕ ਦਰਸ਼ਨ ਨਾ ਬਣੋ। ਮੂਕ ਦਰਸ਼ਨ ਜਿਹੜੇ ਪ੍ਰਸ਼ਾਸਨ ਵਾਲੇ ਇੱਥੇ ਸਾਡੇ ਕਹਿੰਦੇ ਨੇ ਕਿ ਸਾਡੀ ਰੱਖਿਆ ਕਰਨ ਆਉਂਦੇ ਨੇ, ਉਹ ਬਹੁਤ ਬਣੇ ਹੋਏ ਨੇਗੇ ਇੱਥੇ ਮੂਕ ਦਰਸ਼ਨ। ਸਾਨੂੰ ਇੱਥੇ ਸੰਘਰਸ਼ ਦੀ ਲੋੜ ਆ। ਅਸੀਂ ਫੇਰ ਵੀ ਅਸੀਂ ਇੰਨਾ ਕੁਝ ਜਾ ਕੇ ਅਸੀਂ ਸਰਕਾਰ ਨੂੰ ਅਪੀਲ ਕਰ ਦਿਆਂਗੇ, ਅਸੀਂ ਫੇਰ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਡੀ ਛੇਤੀ ਤੋਂ ਛੇਤੀ ਸਕੂਲਾਂ ਦੇ ਵਿੱਚ ਜੁਆਇਨ ਕਰਵਾਓ।